ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਆਈਆਂ ਨੇ ਹਨਾ, ਸੂਟ ਇੱਥੇ ਬਾਹਰ ਡਿਸਪਲੇ ਕੀਤੇ ਹੋਏ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ। ਆਪਾਂ ਤੁਹਾਨੂੰ ਇਸ ਸਮੇਂ ਸ਼ਹਿਰ ਅੰਮ੍ਰਿਤਸਰ ਦੀ ਕੱਪੜਿਆਂ ਦੀ ਬਹੁਤ ਵੱਡੀ ਮਾਰਕੀਟ ਦਿਖਾਵਾਂਗੇ, ਜਿੱਥੇ ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਕਟਰਾ ਜੈਮਾਲ ਸਿੰਘ ਦੀ ਮਾਰਕੀਟ ਹੈ ਇਹ, ਕਟਰਾ ਜੈਮਾਲ ਸਿੰਘ ਇਹ ਮਾਰਕੀਟ ਦਾ ਨਾਮ ਆ। ਇਹ ਪਿੱਛੇ ਸਾਰੀ ਤੁਸੀਂ ਮਾਰਕੀਟ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਵੀਡੀਓ ਚੈਨਲ ਤੱਕ ਬਣੇ ਰਹੋ। ਲਓ ਜੀ, ਇੱਥੋਂ ਇਹ ਸਾਰੀ ਮਾਰਕੀਟ ਜਿਹੜੀ ਸ਼ੁਰੂ ਹੈ ਕਟੜਾ ਜੈਮਾਲ ਸਿੰਘ ਦੀ। ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਕੱਪੜੇ ਵਾਲੀਆਂ ਜਿਹੜੀਆਂ ਮਿਲ ਜਾਣਗੀਆਂ ਤੇ ਜੁੱਤੀਆਂ ਵਾਲੀਆਂ ਦੁਕਾਨਾਂ ਹਨਾ। ਬਾਕੀ ਸਾਰੀ ਐਕਸਪਲੋਰ ਕਰਦੇ ਹਾਂ ਮਾਰਕੀਟ ਆਪਾਂ ਵੀ ਕਿਸ ਕਿਸ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਇੱਥੇ ਸੂਟਾਂ ਵਾਲੀਆਂ ਜਿਹੜੀਆਂ ਦੁਕਾਨਾਂ ਨੇ। ਸ਼ਹਿਰ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੇ ਵੱਡੇ ਬਾਜ਼ਾਰ ਨੇ ਤੇ ਉਹਨਾਂ ਇੱਕ ਵੱਡੇ ਬਾਜ਼ਾਰਾਂ ਦੇ ਵਿੱਚੋਂ ਇਹ ਬਾਜ਼ਾਰ ਹੈ ਕਟੜਾ ਜੈਮਾਲ ਸਿੰਘ ਦਾ ਬਾਜ਼ਾਰ। ਤੇ ਸਾਰੀ ਮਾਰਕੀਟ ਆਪਾਂ ਅੱਜ ਐਕਸਪਲੋਰ ਕਰਦੇ ਹਾਂ। ਤੇ ਇੱਧਰਲੀ ਵਾਲੀ ਸਾਈਡ ਵੀ ਮਾਰਕੀਟ ਹੈ ਤੇ ਪਹਿਲਾਂ ਆਪਾਂ ਆਹ ਸਾਈਡ ਦੀ ਮਾਰਕੀਟ ਐਕਸਪਲੋਰ ਕਰਦੇ ਹਾਂ। ਇੱਧਰ ਦੇਖਦੇ ਹਾਂ ਕੀ ਕੀ ਹੈ ਮਾਰਕੀਟ ਦੇ ਵਿੱਚ। ਬਾਹਰ ਦੁਕਾਨਾਂ ਤੇ ਬਹੁਤ ਸੂਟ ਹਨਾ, ਚੁੰਨੀਆਂ, ਦੁਪੱਟੇ ਜਿਹੜੇ ਡਿਸਪਲੇ ਕੀਤੇ ਹੋਏ ਨੇ ਤੇ ਕੁਛ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਮਿਲ ਜਾਂਦੀਆਂ ਨੇ। ਆ ਤੁਸੀਂ ਜਿਵੇਂ ਦੇਖ ਸਕਦੇ ਹੋ ਇੱਥੇ ਦੁਕਾਨਾਂ ਨੇ ਨਾ। ਬਾਕੀ ਨਾਲ ਨਾਲ ਇੱਧਰ ਕੱਪੜੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਇਹ ਸਾਰੀ ਮਾਰਕੀਟ ਆਪਾਂ ਅੱਜ ਐਕਸਪਲੋਰ ਕਰਦੇ ਹਾਂ। ਆ ਤੁਸੀਂ ਦੇਖੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਸੂਟਾਂ ਵਾਲੀਆਂ ਤੁਹਾਨੂੰ ਮਿਲ ਜਾਣਗੀਆਂ। ਫੁਲਕਾਰੀਆਂ ਬਾਹਰ ਲਾਈਆਂ ਹੋਈਆਂ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਤੁਸੀਂ ਦੇਖੋ ਬਹੁਤ ਸਾਰੇ ਸੂਟ ਹੀ ਸੂਟ ਪਏ ਨੇ, ਚੁੰਨੀਆਂ, ਦੁਪੱਟੇ, ਫੁਲਕਾਰੀਆਂ ਹਨਾ ਬਾਹਰ ਲਾਈਆਂ ਹੋਈਆਂ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਕੱਪੜੇ ਵਾਲੀਆਂ ਮਿਲ ਜਾਣਗੀਆਂ। ਦੋਨੋਂ ਸਾਈਡ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਇਹ ਸਾਰੀ ਮਾਰਕੀਟ ਆਪਾਂ ਅੱਜ ਦੇਖਾਂਗੇ। ਬਾਕੀ ਕਾਫੀ ਵੱਡੀ ਮਾਰਕੀਟ ਹੈ ਇਹ। ਇੱਥੇ ਸਾਰੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ, ਆ ਨਾਲ ਨਾਲ ਹਨਾ ਕੱਪੜੇ ਵਾਲੀਆਂ ਜਿਹੜੀਆਂ ਦੁਕਾਨਾਂ ਨੇ। ਆ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ, ਜਿਵੇਂ ਰੇਮੰਡ ਦੇ ਕੱਪੜੇ, ਬਾਕੀ ਹੋਰ ਸੂਟਾਂ ਵਾਲੀਆਂ ਦੁਕਾਨਾਂ। ਇਹ ਕਾਫੀ ਵੱਡੀ ਮਾਰਕੀਟ ਹੈ। ਤੇ ਚੱਲਦੇ ਹਾਂ ਅੱਗਿਓਂ ਮਾਰਕੀਟ ਸਾਰੀ ਆਪਾਂ ਦੇਖਦੇ ਹਾਂ ਜਾ ਕੇ। ਇੱਥੇ ਸੂਟ ਹੀ ਸੂਟ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਸਾਰਾ ਕੱਪੜਾ ਇੱਥੇ ਜਿਹੜਾ ਪਿਆ ਮਾਰਕੀਟ ਦੇ ਵਿੱਚ। ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਕੱਪੜਿਆਂ ਦੀਆਂ। ਤੇ ਤੁਸੀਂ ਕਰਾਊਡ ਜਿਹੜਾ ਦੇਖ ਸਕਦੇ ਹੋ ਹਨਾ ਮਾਰਕੀਟ ਦੇ ਵਿੱਚ।
ਥੋੜਾ ਗੱਡੀ ਹੋਰ ਲੈ ਅੱਗੇ।
ਇੱਥੇ ਪਾਰਕਿੰਗ ਦੀ ਬਹੁਤ ਪ੍ਰੋਬਲਮ ਆਉਂਦੀ ਆ। ਦੇਖੋ ਜਿਵੇਂ ਇੱਥੇ ਸਕੂਟਰ ਲਾਏ ਹੋਏ ਨੇ ਹਨਾ, ਮੋਟਰਸਾਈਕਲ ਲਾਏ ਹੋਏ ਨੇ, ਐਵੇਂ ਇੱਥੇ ਪਾਰਕ ਕਰਨੇ ਪੈਂਦੇ ਨੇ। ਬਹੁਤ ਵੱਡੀ ਕੱਪੜਾ ਮਾਰਕੀਟ ਹੈ ਇਹ, ਦੇਖ ਸਕਦੇ ਹੋ ਕੱਪੜਾ ਹੀ ਕੱਪੜਾ ਇੱਥੇ ਪਿਆ ਹਨਾ, ਸੂਟ ਬਾਹਰ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਇੱਥੇ ਸੂਟਾਂ ਦੇ ਹਨਾ ਬੋਰੇ ਜਿਹੜੇ ਭਰੇ ਹੋਏ ਨੇ, ਆਹ ਥੈਲੇ ਜਿਹੜੇ ਭਰੇ ਹੋਏ ਨੇ, ਇਹਨਾਂ 'ਚ ਸਾਰਿਆਂ 'ਚ ਕੱਪੜਾ ਹੀ ਹੈ। ਲਓ ਜੀ, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੱਡੀ ਵੱਡੀ ਇਹ ਕੱਪੜੇ ਦੀ ਜਿਹੜੀ ਮਾਰਕੀਟ ਹੈ ਕਟਰਾ ਜੈਮਾਲ ਸਿੰਘ ਦੀ। ਦੂਰ ਦੂਰ ਤੱਕ ਇੱਥੇ ਸਾਰੀਆਂ ਤੁਹਾਨੂੰ ਸੂਟਾਂ ਵਾਲੀਆਂ ਦੁਕਾਨਾਂ ਹੀ ਮਿਲਣਗੀਆਂ। ਲਓ ਜੀ, ਆਹ ਕੱਪੜੇ ਵਾਲੀਆਂ ਦੁਕਾਨਾਂ ਦੋਨੋਂ ਸਾਈਡ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਹਨਾ। ਦੁਪੱਟੇ, ਸੂਟ ਬਾਹਰ ਡਿਸਪਲੇ ਜਿਹੜੇ ਕੀਤੇ ਹੋਏ ਨੇ।
ਕਾਟਨ ਦੇ ਸੂਟ ਹੀ ਸੂਟ ਪਏ ਨੇ ਜਿਹੜੇ ਬਾਹਰ ਲਾਏ ਹੋਏ। ਲਓ ਜੀ, ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਦੁਪੱਟੇ ਇੱਥੇ ਜਿਹੜੇ ਬਾਹਰ ਡਿਸਪਲੇ ਕੀਤੇ ਹੋਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਇੱਥੇ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਤੁਹਾਨੂੰ ਕੱਪੜਾ ਜਿਹੜਾ ਇੱਥੋਂ ਮਿਲ ਜੂਗਾ। ਅਗਲੇ ਵਾਲੇ ਪਾਸੇ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਹਨਾ, ਬਹੁਤ ਸਾਰੇ ਦੁਪੱਟੇ ਸੂਟ ਬਾਹਰ ਜਿਹੜੇ ਲਾਏ ਹੋਏ ਨੇ। ਬਹੁਤ ਸਾਰੀ ਕੁਆਂਟੀਟੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਕੱਪੜੇ ਦੀ ਜਿਹੜੀ ਮਿਲੂ ਹਨਾ। ਬਾਕੀ ਜਿਵੇਂ ਬਾਹਰ ਸੂਟ ਡਿਸਪਲੇ ਕੀਤੇ ਹੋਏ ਨੇ ਹਨਾ, ਤੁਹਾਨੂੰ ਦਿਖਾਏ ਨੇ ਆ, ਤੁਸੀਂ ਦੇਖ ਸਕਦੇ ਹੋ ਸਾਰੀਆਂ ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ। ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਇੱਥੇ, ਹਰੇਕ ਤਰੀਕੇ ਦਾ ਤੁਹਾਨੂੰ ਸੂਟ ਜਿਹੜਾ ਇੱਥੋਂ ਮਿਲ ਜੂਗਾ। ਆਹ ਦੁਕਾਨਾਂ ਦੇਖ ਸਕਦੇ ਹੋ ਇੱਥੇ ਹਨਾ। ਲਓ ਜੀ, ਅਗਲੇ ਵਾਲੇ ਪਾਸੇ ਚੱਲਦੇ ਹਾਂ, ਅਗਲੇ ਵਾਲੇ ਪਾਸਿਓਂ ਕੁਛ ਇਹ ਮਾਰਕੀਟ ਜਾ ਕੇ ਦੇਖਦੇ ਹਾਂ। ਦੋਨੋਂ ਸਾਈਡ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਸੂਟਾਂ ਵਾਲੀਆਂ। ਆਹ ਦੇਖੋ ਜਿਵੇਂ ਇੱਥੇ ਸੂਟ ਬਾਹਰ ਲਾਏ ਹੋਏ ਨੇ ਹਨਾ, ਤਾਂ ਇੱਧਰਲੀ ਸਾਈਡ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਸੂਟਾਂ ਵਾਲੀਆਂ ਇਹ ਮਾਰਕੀਟ ਦੇ ਵਿੱਚ। ਆਹ ਦੇਖੋ ਸੂਟ ਲਹਿੰਗੇ ਹਨਾ, ਸਾਰੇ ਡਿਸਪਲੇ ਕੀਤੇ ਹੋਏ ਨੇ। ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਤੁਹਾਨੂੰ ਅੰਮ੍ਰਿਤਸਰ ਦੀਆਂ ਇੱਕ ਫੇਮਸ ਮਾਰਕੀਟ ਦੇ ਵਿੱਚੋਂ ਇਹ ਇੱਕ ਮਾਰਕੀਟ ਹੈ, ਕਟੜਾ ਜੈਮਾਲ ਸਿੰਘ ਦੀ ਮਾਰਕੀਟ। ਤੇ ਟ੍ਰੈਫਿਕ ਪੂਰੀ ਰਹਿੰਦੀ ਆ ਭਾਈ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਪੂਰੀ ਟ੍ਰੈਫਿਕ ਰਹਿੰਦੀ ਆ ਮਾਰਕੀਟ ਦੇ ਵਿੱਚ। ਤੇ ਇੱਧਰ ਵੀ ਅਗਲੇ ਵਾਲੇ ਪਾਸੇ ਕੁਛ ਕੁ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਉਹ ਆਪਾਂ ਸਾਰੀਆਂ ਦੁਕਾਨਾਂ ਜਾ ਕੇ ਦੇਖਦੇ ਹਾਂ। ਸੂਟ ਲਹਿੰਗੇ ਹਨਾ, ਲਹਿੰਗੇ ਲਾਏ ਹੋਏ ਨੇ, ਜਿਵੇਂ ਤੁਸੀਂ ਦੇਖੋ ਗਾਊਨ ਲਾਏ ਹੋਏ ਨੇ। ਲਓ ਜੀ, ਆਹ ਕੁਛ ਪਜਾਮੇ, ਟੀ-ਸ਼ਰਟਾਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਇੱਥੋਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ 100-100 ਰੁਪਈਏ ਸੇਲ ਦੇ ਵਿੱਚ। ਤੇ ਇੱਥੇ ਕੁਛ ਆ ਬੇਕਰੀਆਂ ਵੀ ਹੈਗੀਆਂ ਨੇ ਇਹ ਮਾਰਕੀਟ ਦੇ ਵਿੱਚ, ਕੁਛ ਆ ਪਰਸ ਆ ਗਏ, ਟੀ-ਸ਼ਰਟਾਂ ਆ ਗਈਆਂ। ਲਓ ਜੀ, ਬਹੁਤ ਵੱਡੀ ਮਾਰਕੀਟ ਆ ਇਹ, ਕੱਪੜਾ ਹੀ ਕੱਪੜਾ ਇਹ ਮਾਰਕੀਟ ਦੇ ਵਿੱਚ। ਦੋਨੋਂ ਸਾਈਡ ਦੇਖੋ ਕੱਪੜੇ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆਹ ਦੇਖੋ ਇੱਥੇ ਸੂਟ ਹੀ ਸੂਟ ਪਿਆ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ। ਤੇ ਮਾਰਕੀਟ ਦੇ ਦੂਸਰੇ ਵਾਲੇ ਪਾਸੇ ਆ ਕੇ ਕੁਛ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਆ ਗਈਆਂ, ਦੇਖ ਸਕਦੇ ਹੋ ਨਾ। ਇੱਥੇ ਜਿਵੇਂ ਆ ਜੂਸ ਵਾਲੀ ਦੁਕਾਨ ਆ ਗਈ, ਐਵੇਂ ਦੀਆਂ ਸਾਰੀਆਂ ਦੁਕਾਨਾਂ ਆ ਗਈਆਂ ਆਹ ਸਾਈਡ। ਤੇ ਚੱਲਦੇ ਹਾਂ ਆਪਾਂ ਇੱਧਰੋਂ ਵਾਪਸ ਅੱਗੇ ਦੀ ਮਾਰਕੀਟ ਸਾਰੀ ਆਪਾਂ ਜਾ ਕੇ ਦੇਖਦੇ ਹਾਂ ਹਨਾ। ਆਹ ਸੂਟ ਇੱਥੇ ਲੱਗੇ ਹੋਏ ਨੇ, ਕੁੜਤੇ ਦੇਖੋ। ਲਓ ਜੀ, ਕੁੜੀਆਂ ਦੇ ਸੂਟਾਂ ਦੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਹੈਗੀਆਂ ਨੇ ਇੱਥੇ, ਸੂਟਾਂ ਦੀ ਕੁਆਂਟੀਟੀ ਬਹੁਤ ਜ਼ਿਆਦਾ। ਤੇ ਕਾਫੀ ਸਾਰੇ ਕੱਪੜਿਆਂ ਤੇ ਸੇਲ ਵੀ ਇੱਥੇ ਲੱਗੀ ਹੋਈ ਹੈ, 200-200 ਰੁਪਏ ਜਿਹੜਾ ਪ੍ਰਾਈਸ ਆ ਉਹ ਲਿਖਿਆ ਹੋਇਆ। ਐਵੇਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਲੱਗੀਆਂ ਹੁੰਦੀਆਂ ਨੇ ਨਾਲ ਨਾਲ।
ਤੇ ਅੱਗੇ ਚੱਲਦੇ ਹਾਂ, ਅੱਗਿਓਂ ਮਾਰਕੀਟ ਸਾਰੀ ਆਪਾਂ ਦੇਖਦੇ ਹਾਂ। ਬਹੁਤ ਵੱਡੀ ਮਾਰਕੀਟ ਹੈ, ਕਾਫੀ ਖੁੱਲ੍ਹਾ ਜਿਹਾ ਟਾਈਮ ਚਾਹੀਦਾ ਇਹ ਮਾਰਕੀਟ ਨੂੰ ਐਕਸਪਲੋਰ ਕਰਨ ਦੇ ਲਈ। ਇੱਥੇ ਆ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਹਨਾ। ਲਓ ਜੀ, ਕੱਪੜਾ ਹੀ ਕੱਪੜਾ ਜਿਹੜਾ ਲੱਗਿਆ ਹੋਇਆ ਦੁਕਾਨਾਂ ਤੇ, ਬਹੁਤ ਸਾਰੀ ਕੁਆਂਟੀਟੀ ਇੱਥੇ ਕੱਪੜੇ ਦੀ। ਆਹ ਦੇਖ ਸਕਦੇ ਹੋ ਕੁਛ ਕੁ ਇੱਥੇ ਬਾਹਰ ਕੁੜਤੇ ਹਨਾ ਲਾਏ ਹੋਏ ਨੇ ਸੇਲ ਦੇ ਵਿੱਚ। ਆਟੋ ਹੀ ਆਟੋ ਤੁਹਾਨੂੰ ਇੱਥੇ ਮਿਲ ਜਾਣਗੇ ਜਿਹੜੇ। ਲਓ ਜੀ, ਇਹ ਆਪਾਂ ਇੱਧਰਲੀ ਸਾਈਡ ਤੋਂ ਦੀ ਚੱਲਦੇ ਹਾਂ ਤੇ ਇੱਥੇ ਤੁਸੀਂ ਦੁਕਾਨਾਂ ਦੇਖ ਸਕਦੇ ਹੋ। ਲਓ ਜੀ, ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਇਹ। ਆਹ ਸਾਈਡ ਇਹ ਦੁਕਾਨਾਂ ਤੇ ਸਾਰਾ ਤੁਹਾਨੂੰ ਕੱਪੜਾ ਹੀ ਕੱਪੜਾ ਜਿਹੜਾ ਮਿਲ ਜੂ। ਸੂਟ, ਦੁਪੱਟੇ ਹਨਾ, ਫੁਲਕਾਰੀਆਂ ਬਾਹਰ ਜਿਹੜੇ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ।
उसके अलावा मेरी कोई मदद।
ਬਹੁਤ ਵੱਡੇ ਵੱਡੇ ਸਟੋਰ ਨੇ ਇੱਥੇ ਕੱਪੜੇ ਵਾਲੇ, ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ ਕੱਪੜੇ ਵਾਲੀਆਂ। ਬਹੁਤ ਕੁਆਂਟੀਟੀ ਦੇ ਵਿੱਚ ਤੁਹਾਨੂੰ ਕੱਪੜਾ ਜਿਹੜਾ ਇਹ ਮਾਰਕੀਟ ਦੇ ਵਿੱਚੋਂ ਮਿਲ ਜੂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਆਈਆਂ ਨੇ ਹਨਾ, ਸੂਟ ਇੱਥੇ ਬਾਹਰ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਪਰਦੇ, ਚਾਦਰਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ, ਬੈੱਡ ਸ਼ੀਟਾਂ ਵਾਲੀਆਂ, ਪਰਦੇ ਵਾਲੀਆਂ ਹਨਾ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇੱਥੋਂ ਮਾਰਕੀਟ ਦੇ ਵਿੱਚੋਂ ਜਿਹੜੀ ਮਿਲ ਜੂਗੀ। ਇਹ ਵਿੱਚੋਂ ਵਿੱਚ ਆ ਕੇ ਕਾਫੀ ਸਾਰੀ ਮਾਰਕੀਟ ਹੈ ਨਾ, ਅੱਗੇ ਅੱਗੇ ਆ ਕੇ ਕਾਫੀ ਵੱਡੀ ਮਾਰਕੀਟ ਹੈ ਇਹ। ਪਹਿਲਾਂ ਆਪਾਂ ਤੁਹਾਨੂੰ ਬਾਹਰਲਾ ਪਾਸਾ ਦਿਖਾਇਆ ਸੀ ਤੇ ਹੁਣ ਆਪਾਂ ਮਾਰਕੀਟ ਦੇ ਜਿਹੜੇ ਅੰਦਰ ਆਏ ਹਾਂ। ਲਓ ਜੀ, ਇੱਥੇ ਤੱਕ ਆਪਾਂ ਪਹਿਲਾਂ ਤੁਹਾਨੂੰ ਦਿਖਾ ਗਏ ਸੀਗੇ ਮਾਰਕੀਟ ਸਾਰੀ। ਇਹ ਜਿਹੜੀ ਮਾਰਕੀਟ ਹੈ ਸਾਰੀ ਇੱਕ ਦੂਜੇ ਨਾਲ ਕਨੈਕਟ ਹੈ। ਇਹ ਮਾਰਕੀਟ ਦੀਆਂ ਜਿਹੜੀਆਂ ਗਲੀਆਂ ਨੇ ਸਾਰੀਆਂ ਇੱਕ ਦੂਜੇ ਨਾਲ ਕਨੈਕਟ ਨੇ। ਇੱਕ ਪਾਸਿਓਂ ਤੁਸੀਂ ਜਾ ਕੇ ਦੂਸਰੀ ਸਾਈਡ ਜਿਹੜਾ ਨਿਕਲ ਸਕਦੇ ਹੋ। ਤੇ ਚੱਲਦੇ ਹਾਂ ਆਪਾਂ ਹੁਣ ਬਾਹਰਲੀ ਸਾਈਡ, ਬਾਹਰਲੀ ਸਾਈਡ ਤੋਂ ਮਾਰਕੀਟ ਦੇਖਦੇ ਹਾਂ। ਤੇ ਇੱਥੇ ਵੀ ਉਸੇ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਸੂਟਾਂ ਵਾਲੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਦੇਖੋ ਸੂਟ ਹੀ ਸੂਟ ਲੱਗੇ ਜਿਹੜੇ ਲਾਏ ਹੋਏ ਨੇ ਇੱਥੇ। ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਸੂਟ ਜਿਹੜਾ ਇਹ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜੂਗਾ। ਜਿਵੇਂ ਸੇਲ ਦੇ ਵਿੱਚ ਵੀ ਬਾਹਰ ਸੂਟ ਲਾਏ ਹੋਏ ਨੇ ਹਨਾ, ਉਸੇ ਤਰ੍ਹਾਂ ਮਹਿੰਗੇ ਮਹਿੰਗੇ ਰੇਟਾਂ ਵਾਲੇ ਵੀ ਸੂਟ ਤੁਹਾਨੂੰ ਜਿਹੜੇ ਇੱਥੋਂ ਮਿਲ ਜਾਣਗੇ। ਆਹ ਆ ਗਈ ਸਾਰੀ ਬਾਹਰ ਦੀ ਮਾਰਕੀਟ। ਇੱਥੋਂ ਆਪਾਂ ਬਾਹਰ ਦੀ ਮਾਰਕੀਟ ਹੁਣ ਦੇਖਦੇ ਹਾਂ, ਇਹ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਦੋਨੋਂ ਸਾਈਡ ਵੱਡੇ ਵੱਡੇ ਸਟੋਰ ਨੇ, ਦੇਖ ਸਕਦੇ ਹੋ ਤੁਸੀਂ ਕੱਪੜਿਆਂ ਵਾਲੇ।
ਹੁਣ ਆਪਾਂ ਤੁਹਾਨੂੰ ਕੁਛ ਕੁ ਸੂਟ ਦਿਖਾਉਂਦੇ ਆ ਜਿਹੜੇ ਨੇੜੋਂ ਹਨਾ, ਤੇ ਇਸ ਤਰ੍ਹਾਂ ਦਾ ਸਾਰਾ ਇੱਥੋਂ ਜਿਹੜਾ ਕੱਪੜਾ ਮਿਲਦਾ ਇਹ ਮਾਰਕੀਟ ਦੇ ਵਿੱਚੋਂ। ਬਾਕੀ ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੀ ਆ। ਬਹੁਤ ਵੱਡੀਆਂ ਵੱਡੀਆਂ ਇੱਥੇ ਸੂਟਾਂ ਵਾਲੀਆਂ ਦੁਕਾਨਾਂ ਨੇ ਤੇ ਸਾਰੀਆਂ ਦੁਕਾਨਾਂ ਵਾਲਿਆਂ ਨੇ ਐਵੇਂ ਹੀ ਇੱਥੇ ਜਿਹੜੇ ਕੱਪੜੇ ਉਹ ਬਾਹਰ ਡਿਸਪਲੇ ਕੀਤੇ ਹੁੰਦੇ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਅਲੱਗ-ਅਲੱਗ ਤਰੀਕੇ ਦੇ ਸੂਟ ਤੁਹਾਨੂੰ ਇੱਥੋਂ ਮਿਲ ਜਾਣਗੇ, ਕਾਟਨ ਵਾਲੇ ਸੂਟ, ਕਢਾਈ ਵਾਲੇ ਸੂਟ ਹਨਾ, ਸਾਰੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਹੁਤ ਵੱਡੀ ਮਾਰਕੀਟ ਹੈ ਇਹ ਸੂਟਾਂ ਦੀ, ਬਹੁਤ ਵੱਡੀ ਕੁਆਂਟਿਟੀ ਦੇ ਵਿੱਚੋਂ ਇੱਥੋਂ ਜਿਹੜੇ ਤੁਹਾਨੂੰ ਕੱਪੜੇ ਮਿਲ ਜਾਣਗੇ। ਅੱਗੇ ਚੱਲਦੇ ਹਾਂ ਆਪਾਂ ਅਗਲੇ ਵਾਲੇ ਪਾਸਿਓਂ ਮਾਰਕੀਟ ਐਕਸਪਲੋਰ ਜਿਹੜੀ ਕਰਦੇ ਹਾਂ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਹ ਵਾਲੀ ਸਾਈਡ ਵੀ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ। ਇੱਥੋਂ ਜਿਵੇਂ ਪੈਂਟਾਂ ਦਾ, ਸ਼ਰਟਾਂ ਦਾ, ਕੋਟ ਪੈਂਟਾਂ ਦਾ ਕੱਪੜਾ ਜਿਹੜਾ ਉਹ ਵੀ ਮਿਲ ਜਾਂਦਾ। ਰੇਮੰਡ ਦੇ ਵੱਡੇ ਵੱਡੇ ਸਟੋਰ ਨੇ ਇਹ ਮਾਰਕੀਟ ਦੇ ਵਿੱਚ। ਬਾਕੀ ਜਿਵੇਂ ਆਪਾਂ ਤੁਹਾਨੂੰ ਪਿੱਛੇ ਸੂਟਾਂ ਦਿਖਾਏ ਨੇ ਹਨਾ, ਸੂਟਾਂ ਵਾਲੀਆਂ ਦੁਕਾਨਾਂ ਦਿਖਾਈਆਂ ਨੇ। ਤੇ ਇਹ ਸਾਰੀ ਮਾਰਕੀਟ ਸੀ ਕਟੜਾ ਜੈਮਾਲ ਸਿੰਘ ਦੀ ਮਾਰਕੀਟ, ਬਹੁਤ ਵੱਡੀ ਮਾਰਕੀਟ ਹੈ ਇਹ ਸੂਟਾਂ ਦੀ। ਸੂਟਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ। ਤੇ ਜਵੈਲਰੀ ਸ਼ਾਪਸ ਵੀ ਹੁੰਦੀਆਂ ਨੇ, ਜਿਵੇਂ ਸਾਹਮਣੇ ਵਾਲੇ ਪਾਸੇ ਕੁਛ ਕੁ ਜਵੈਲਰੀ ਸ਼ਾਪਸ ਹੈਗੀਆਂ ਨੇ ਇੱਥੇ। ਤੇ ਵਿਆਹਾਂ ਦਾ ਸਮਾਨ ਜਿਵੇਂ ਚੂੜੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਇਹ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਂਦੀਆਂ ਨੇ। ਤੇ ਇੱਥੋਂ ਆਪਾਂ ਅੱਗੇ ਜਾਵਾਂਗੇ, ਅਗਲੇ ਵਾਲੇ ਪਾਸੇ ਸਿਰੇ ਤੱਕ ਸਾਰੀ ਇਹ ਮਾਰਕੀਟ ਦੇਖ ਕੇ ਆਵਾਂਗੇ। ਇੱਧਰ ਤੁਸੀਂ ਦੇਖੋ ਸੂਟਾਂ ਹੀ ਸੂਟ ਪਏ ਜਿਹੜੇ ਪਏ ਨੇ। ਤੇ ਇੱਧਰ ਅੱਗੇ ਆ ਗਏ, ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਨਾ ਸੂਟਾਂ ਦੀਆਂ। ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਜਿਹੜੇ ਇਹ ਮਾਰਕੀਟ ਦੇ ਵਿੱਚੋਂ ਮਿਲ ਜਾਣਗੇ ਹਨਾ। ਫੁਲਕਾਰੀਆਂ ਨਵੇਂ ਨਵੇਂ ਡਿਜ਼ਾਈਨਾਂ ਦੀਆਂ, ਨਵੇਂ ਨਵੇਂ ਸੂਟ ਇੱਥੋਂ ਤੁਹਾਨੂੰ ਮਿਲ ਜਾਣਗੇ। ਕੱਪੜੇ ਦੀ ਜਿਹੜੀ ਕੁਆਂਟਿਟੀ ਬਹੁਤ ਜ਼ਿਆਦਾ, ਮੇਰੇ ਖਿਆਲ 'ਚ ਇੱਥੇ ਹੋਲਸੇਲ ਦੀਆਂ ਜਿਹੜੀਆਂ ਦੁਕਾਨਾਂ ਹੋਣਗੀਆਂ ਇਹ ਮਾਰਕੀਟ ਦੇ ਵਿੱਚ ਸੂਟਾਂ ਵਾਲੀਆਂ ਹਨਾ, ਕਿਉਂਕਿ ਕੱਪੜਿਆਂ ਦੀ ਕੁਆਂਟਿਟੀ ਬਹੁਤ ਜ਼ਿਆਦਾ। ਜਿਸ ਹਿਸਾਬ ਨਾਲ ਇੱਥੇ ਕੱਪੜਾ ਜਿਹੜਾ ਪਿਆ ਹਨਾ, ਸੂਟ ਜਿਹੜੇ ਪਏ ਨੇ। ਲਓ ਜੀ, ਬਹੁਤ ਸਾਰੀਆਂ ਗਲੀਆਂ ਨੇ ਮਾਰਕੀਟ ਦੀਆਂ ਵਿੱਚੋਂ ਵਿੱਚ ਹੀ ਜਾ ਕੇ। ਤੇ ਮੈਂ ਵੀ ਫਸਟ ਟਾਈਮ ਆਇਆ ਇਹ ਮਾਰਕੀਟ ਦੇ ਵਿੱਚ, ਤਾਂ ਕਰਕੇ ਜ਼ਿਆਦਾ ਨਹੀਂ ਮਤਲਬ ਇਹ ਮਾਰਕੀਟ ਬਾਰੇ ਪਤਾ ਹੈਗਾ ਆਪਾਂ ਨੂੰ। ਪਹਿਲੀ ਵਾਰ ਆਇਆ ਇੱਥੇ ਮਾਰਕੀਟ ਦੇ ਵਿੱਚ। ਲਓ ਜੀ, ਆਹ ਤੁਸੀਂ ਸੂਟ ਦੇਖ ਸਕਦੇ ਹੋ ਨਾ, ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂ। ਤੇ ਅਗਲੇ ਵਾਲੇ ਪਾਸੇ ਸਾਹਮਣੇ ਵਾਲੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਦਿੱਤੀ ਸੀ, ਤੇ ਇੱਥੋਂ ਹੁਣ ਆਪਾਂ ਪਿੱਛੇ ਨੂੰ ਵਾਪਸ ਜਾਵਾਂਗੇ। ਇੱਥੇ ਤੁਸੀਂ ਸੂਟ ਦੇਖ ਸਕਦੇ ਹੋ। ਜਿਹੜੇ ਸ਼ਹਿਰ ਦੇ ਵਿੱਚ ਆਪਾਂ ਮਤਲਬ ਪਹਿਲਾਂ ਆਏ ਹੁੰਦੇ ਆ, ਉਹ ਮਾਰਕੀਟ ਦੇ ਬਾਰੇ ਮਤਲਬ ਜ਼ਿਆਦਾ ਪਤਾ ਹੁੰਦਾ ਹਨਾ। ਇਹ ਇੱਥੇ ਹੁਣ ਆਪਾਂ ਮਤਲਬ ਫਸਟ ਟਾਈਮ ਆਏ ਆ। ਤੇ ਦੇਖੋ ਇੱਥੇ ਤੁਸੀਂ ਦੁਕਾਨਾਂ ਕੱਪੜਿਆਂ ਦੀਆਂ, ਤਾਂ ਕਰਕੇ ਇਹ ਮਾਰਕੀਟ ਦੇ ਬਾਰੇ ਆਪਾਂ ਨੂੰ ਮਤਲਬ ਰਸਤਿਆਂ ਦਾ ਘੱਟ ਪਤਾ, ਅੰਦਾਜ਼ੇ ਜੇ ਨਾਲ ਜਾਣਾ ਪੈਂਦਾ ਇੱਥੇ। ਆਹ ਤੁਸੀਂ ਦੇਖੋ ਸੂਟ ਹੀ ਸੂਟ ਜਿਹੜੇ ਇੱਥੇ ਪਏ ਨੇ ਹਨਾ। ਲਓ ਜੀ, ਕੱਪੜੇ ਦੀ ਕੁਆਂਟਿਟੀ ਬਹੁਤ ਜ਼ਿਆਦਾ ਆ। ਮੈਂ ਹੋਰ ਵੀ ਬਹੁਤ ਸ਼ਹਿਰਾਂ ਦੀਆਂ ਵੀਡੀਓਜ਼ ਬਣਾਈਆਂ ਨੇ, ਹੋਰ ਵੀ ਬਹੁਤ ਸ਼ਹਿਰਾਂ ਦੀਆਂ ਮਾਰਕੀਟਾਂ ਐਕਸਪਲੋਰ ਕਰੀਆਂ ਨੇ, ਪਰ ਇੰਨੀ ਕੱਪੜੇ ਦੀ ਕੁਆਂਟਿਟੀ ਮੈਨੂੰ ਕਿਸੇ ਮਾਰਕੀਟ ਦੇ ਵਿੱਚ ਨਹੀਂ ਮਿਲੀ ਜਿੰਨੀ ਕਟੜਾ ਜੈਮਾਲ ਸਿੰਘ ਮਾਰਕੀਟ ਦੇ ਵਿੱਚ ਹੈਗੀ ਆ।
ਮੈਂ ਘੰਟਾ ਘਰ ਦੀ ਮਾਰਕੀਟ ਵੀ ਐਕਸਪਲੋਰ ਕੀਤੀ ਹੈ ਲੁਧਿਆਣੇ ਦੀ, ਚੌੜਾ ਬਾਜ਼ਾਰ, ਹੋਰ ਬਹੁਤ ਸ਼ਹਿਰਾਂ ਦੀਆਂ, ਪਰ ਇਹ ਮਾਰਕੀਟ ਦੇ ਵਿੱਚ ਜਿਹੜੀ ਕੱਪੜੇ ਦੀ ਕੁਆਂਟੀਟੀ ਹੈ ਨਾ, ਬਹੁਤ ਜ਼ਿਆਦਾ ਆ। ਸੂਟ ਹੀ ਸੂਟ ਨੇ ਦੁਕਾਨਾਂ ਤੇ, ਸੂਟ ਹੀ ਸੂਟ ਜਿਹੜਾ ਪਿਆ। ਤੇ ਇੱਥੇ ਕੁਛ ਆਹ ਦੇਖੋ ਜਵੈਲਰੀ ਹੈ ਨਾ, ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਮਿਲ ਜਾਣਗੀਆਂ। ਤੇ ਚੱਲਦੇ ਹਾਂ ਇੱਥੋਂ ਅੱਗੇ ਵਾਲੇ ਪਾਸੇ ਨੂੰ। ਕੁਛ ਕੁ ਦੁਕਾਨਾਂ ਆਹ ਸਾਈਡ ਵੀ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ। ਇਹ ਮਾਰਕੀਟ ਆਪਾਂ ਸਾਰੀ ਦੇਖਦੇ ਹਾਂ ਜਾ ਕੇ ਅੱਗਿਓਂ। ਇੱਥੇ ਇੱਕ ਸੂਟਾਂ ਵਾਲੀਆਂ ਦੁਕਾਨਾਂ ਵੀ ਤੁਸੀਂ ਦੇਖ ਸਕਦੇ ਹੋ। ਸੂਟਾਂ ਵਾਲੀਆਂ ਦੁਕਾਨਾਂ ਕਾਫੀ ਸਾਰੀਆਂ ਹੈਗੀਆਂ ਨੇ। ਨੇੜੋਂ ਜਾ ਕੇ ਆਪਾਂ ਦੇਖਦੇ ਹਾਂ ਮਾਰਕੀਟ ਸਾਰੀ ਇਹ। ਲਓ ਜੀ, ਇਹ ਵੀ ਦੋਨੋਂ ਸਾਈਡ ਮਾਰਕੀਟ ਆ, ਦੂਸਰੀ ਸਾਈਡ ਵੀ ਜਿਹੜੀ ਮਾਰਕੀਟ ਹੈਗੀ ਆ ਤੇ ਆਹ ਸਾਈਡ ਵੀ ਆ ਕੁਛ ਘੜੀਆਂ ਵਾਲੀਆਂ ਦੁਕਾਨਾਂ ਹਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ। ਕੁਛ ਅਚਕਨ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਜਿਹੜੀਆਂ ਆਪਾਂ ਤੁਹਾਨੂੰ ਹੁਣ ਦਿਖਾ ਰਹੇ ਹਾਂ ਹਨਾ। ਅਚਕਨ ਹੋ ਗਏ ਜਿਵੇਂ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ। ਕੁਛ ਐਵੇਂ ਦਾ ਸਮਾਨ ਆ, ਡੈਕੋਰੇਸ਼ਨ ਵਾਲਾ ਸਮਾਨ ਹੈ ਨਾ, ਇਹ ਵੀ ਤੁਹਾਨੂੰ ਇੱਥੋਂ ਜਿਹੜਾ ਮਿਲ ਜੂ ਮਾਰਕੀਟ ਦੇ ਵਿੱਚੋਂ। ਤੇ ਦੂਸਰੀ ਸਾਈਡ ਵੀ ਉਸੇ ਤਰ੍ਹਾਂ, ਦੂਸਰੀ ਸਾਈਡ ਵੀ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਲਓ ਜੀ, ਹਰੇਕ ਤਰੀਕੇ ਦੀ ਦੁਕਾਨ ਫੈਸ਼ਨ ਦੇ ਨਾਲ ਰਿਲੇਟਡ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲੂ। ਤੇ ਕੁਛ ਬੈਗਸ ਦੇਖ ਸਕਦੇ ਹੋ ਤੁਸੀਂ ਹਨਾ, ਐਵੇਂ ਦੀਆਂ ਦੁਕਾਨਾਂ ਸਾਰੀਆਂ ਮਿਲ ਜਾਣਗੀਆਂ ਇੱਥੋਂ। ਤੇ ਆਹ ਵੀ ਕੁਛ ਕੁੜਤੇ ਆ ਗਏ ਹਨਾ। ਲਓ ਜੀ, ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਐਵੇਂ ਦੀ ਸਾਰੀ ਇਹ ਮਾਰਕੀਟ ਹੈ, ਕਟੜਾ ਜੈਮਾਲ ਸਿੰਘ ਦੀ ਮਾਰਕੀਟ ਜਿਹੜੀ ਆਪਾਂ ਤੁਹਾਨੂੰ ਸਾਰੀ ਦਿਖਾਈ ਆ। ਮੇਨ ਇਹ ਸੂਟਾਂ ਦੀ ਜਿਹੜੀ ਮਾਰਕੀਟ ਹੈ, ਸੂਟਾਂ ਦੀ ਕੁਆਂਟੀਟੀ ਇੱਥੇ ਜਿਹੜੀ ਬਹੁਤ ਜ਼ਿਆਦਾ ਮਿਲ ਜੂ। ਤੇ ਆਹ ਸਾਈਡ ਆਪਾਂ ਆ ਗਏ, ਇੱਥੇ ਤੱਕ ਇਹ ਸਾਰੀ ਮਾਰਕੀਟ ਹੈ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਕਟੜਾ ਜੈਮਾਲ ਸਿੰਘ ਦੀ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ। ਆਹ ਸਾਈਡ ਤੋਂ ਆਪਾਂ ਆਏ ਹਾਂ, ਸਾਰੀ ਮਾਰਕੀਟ ਐਕਸਪਲੋਰ ਕੀਤੀ ਹੈ। ਆਹ ਵੀ ਇੱਕ ਮੇਨ ਜਿਹਾ ਚੌਂਕ ਪੈਂਦਾ ਇੱਥੇ। ਲਓ ਜੀ, ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ, ਤੇ ਬਾਹਰਲੀ ਕੰਟਰੀ ਤੋਂ ਵੀ ਜੇ ਕੋਈ ਦੇਖ ਰਿਹਾ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਗਲੇ ਵਾਲੇ ਪਾਸੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ ਹਨਾ। ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂਗਾ। ਬਹੁਤ ਕਰਾਊਡ ਰਹਿੰਦਾ ਮਾਰਕੀਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆਹ ਇੱਕ ਇੱਥੇ ਮੇਨ ਜਿਹਾ ਚੌਂਕ ਹੈ ਤੇ ਆਪਾਂ ਇੱਥੋਂ ਹੁਣ ਸਿੱਧਾ ਚੱਲਦੇ ਹਾਂ, ਸਿੱਧੇ ਪਾਸੇ ਜਿਹੜੀ ਮਾਰਕੀਟ ਆ ਸਾਰੀ ਉਹ ਐਕਸਪਲੋਰ ਕਰਦੇ ਹਾਂ ਜਾ ਕੇ।
ਆਹ ਇੱਕ ਮੇਨ ਚੌਂਕ ਹੈ ਜਿੱਥੇ ਆਪਾਂ ਹੁਣ ਪੈਦਲ ਜਾ ਰਹੇ ਹਾਂ ਹਨਾ। ਇਹ ਇੱਕ ਮੇਨ ਚੌਂਕ ਪੈ ਜਾਂਦਾ ਮਾਰਕੀਟ ਦਾ। ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਆਹ ਪੰਜਾਬੀ ਜੁੱਤੀਆਂ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਹਨਾ। ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਕੱਪੜੇ ਵਾਲੀਆਂ ਦੁਕਾਨਾਂ, ਕੁਛ ਬੈਗ, ਪਰਸ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਤੁਹਾਨੂੰ ਜਿਹੜੀਆਂ ਮਾਰਕੀਟ ਦੇ ਵਿੱਚ ਮਿਲ ਜਾਣਗੀਆਂ। ਆਹ ਕੁਛ ਸੌਕਸ ਇੱਥੇ ਦੇਖ ਸਕਦੇ ਹੋ ਜਿਵੇਂ ਲਾਈਆਂ ਹੋਈਆਂ ਨੇ ਬਾਹਰ ਹਨਾ। ਐਵੇਂ ਸਾਰਾ ਸਮਾਨ ਤੁਹਾਨੂੰ ਇੱਥੋਂ ਜਿਹੜਾ ਮਿਲ ਜੂ। ਆਹ ਸਾਰੀਆਂ ਇੱਥੇ ਜੁੱਤੀਆਂ ਵਾਲੀਆਂ ਦੁਕਾਨਾਂ ਨੇ ਆਹ ਸਾਈਡ। ਲਓ ਜੀ, ਆ ਇੱਥੇ ਕੁਛ ਓਵਨ ਹੋ ਗਏ, ਐਵੇਂ ਦਾ ਸਾਰਾ ਸਮਾਨ, ਘਰਾਂ 'ਚ ਵਰਤੋਂ ਵਾਲਾ ਸਮਾਨ, ਉਹ ਸਾਰਾ ਕੁਛ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਜਿਹੜਾ ਮਿਲ ਜੂਗਾ। ਆ ਜਿਵੇਂ ਸੌਕਸ ਹੋ ਗਈਆਂ ਨਾ, ਬਾਕੀ ਬਹੁਤ ਵੱਡੀਆਂ ਵੱਡੀਆਂ ਇੱਥੇ ਜੁੱਤੀਆਂ ਵਾਲੀਆਂ ਦੁਕਾਨਾਂ ਵੱਡੀਆਂ ਵੱਡੀਆਂ ਹੈਗੀਆਂ ਨੇ ਇੱਥੇ। ਆ ਜਿਵੇਂ ਕੁਛ ਘਰਾਂ ਦੀ ਵਰਤੋਂ ਵਾਲਾ ਜਿਹੜਾ ਸਮਾਨ ਇੱਥੇ ਹਨਾ, ਪਲਾਸਟਿਕ ਦਾ ਸਮਾਨ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਇੱਥੋਂ ਮਿਲ ਜਾਣਗੀਆਂ। ਆ ਜੁੱਤੀਆਂ, ਸ਼ੂਜ਼ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਬਹੁਤ ਵੱਡੀ ਮਾਰਕੀਟ ਹੈ, ਦੋਨੋਂ ਸਾਈਡ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਇਹ ਮਾਰਕੀਟ ਦੇ ਵਿੱਚ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਈਆਂ ਸੀਗੀਆਂ ਜੁੱਤੀਆਂ ਵਾਲੀਆਂ ਦੁਕਾਨਾਂ ਹਨਾ, ਤੇ ਉਸੇ ਤਰ੍ਹਾਂ ਅਗਲੇ ਵਾਲੇ ਪਾਸੇ ਕੁਛ ਸੂਟਾਂ ਵਾਲੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸੂਟ ਬਾਹਰ ਲਾਏ ਹੋਏ ਨੇ ਇੱਥੇ, ਦੇਖ ਸਕਦੇ ਹੋ। ਬਹੁਤ ਵੱਡੀ ਮਾਰਕੀਟ ਹੈ, ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਸੂਟਾਂ ਵਾਲੀਆਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚ। ਇਹ ਜਿਹੜੀ ਮਾਰਕੀਟ ਹੈ ਨਾ, ਇਹ 'ਚ ਬਹੁਤ ਕਰਾਊਡ ਰਹਿੰਦਾ ਤੇ ਸਾਨੂੰ ਵੀ ਬਹੁਤ ਔਖੀ ਪਾਰਕਿੰਗ ਮਿਲੀ ਆ ਉਰੇ, ਤੇ ਮੋਟਰਸਾਈਕਲ ਗੱਡੀਆਂ ਖੜਾਉਣ ਵਾਸਤੇ ਬਹੁਤ ਦਿੱਕਤ ਆਉਂਦੀ ਆ, ਕਿਉਂਕਿ ਜਿਵੇਂ ਜਿਹੜੇ ਤਾਂ ਲੋਕਲ ਹੁੰਦੇ ਨੇ ਉਹਨਾਂ ਦਾ ਮਤਲਬ ਭੇਤ ਹੁੰਦਾ ਨਾ ਆਪਦੇ ਏਰੀਏ ਦਾ। ਤੇ ਜਿਵੇਂ ਹੁਣ ਅਸੀਂ ਫਸਟ ਟਾਈਮ ਆਏ ਸੀ ਇਹ ਮਾਰਕੀਟ ਦੇ ਵਿੱਚ, ਤਾਂ ਬਹੁਤ ਔਖੀ ਪਾਰਕਿੰਗ ਲੱਭੀ ਆ ਉਰੇ। ਤੇ ਚੱਲਦੇ ਹਾਂ ਅੱਗਿਓਂ ਕੁਛ ਸਾਰੀ ਇਹ ਮਾਰਕੀਟ ਆਪਾਂ ਦੇਖਦੇ ਹਾਂ ਹਨਾ। ਇੱਥੇ ਬਹੁਤ ਸਾਰੀਆਂ ਜੁੱਤੀ ਵਾਲੀਆਂ ਦੁਕਾਨਾਂ ਹੈਗੀਆਂ ਨੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ ਹਨਾ, ਕੱਪੜੇ ਵਾਲੀਆਂ ਦੁਕਾਨਾਂ ਤੇ ਹੋਰ ਬੈਗਾਂ ਵਾਲੀਆਂ ਦੁਕਾਨਾਂ, ਐਵੇਂ ਦੀ ਸਾਰੀ ਇਹ ਮਾਰਕੀਟ ਹੈ ਇੱਥੇ ਤੁਸੀਂ ਦੇਖ ਸਕਦੇ ਹੋ। ਆ ਕੁਛ ਸਜਾਵਟ ਵਾਲਾ ਸਮਾਨ ਜਿਵੇਂ ਇਹ ਫੁੱਲ ਪਏ ਨੇ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ। ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੀ ਦਿੱਖ ਬਿਲਕੁਲ ਇੱਕ ਤਰ੍ਹਾਂ ਦੀ ਹੈ, ਜਿਵੇਂ ਹਰਿਮੰਦਰ ਸਾਹਿਬ ਦੇ ਨੇੜੇ ਜਿਹੜੀਆਂ ਦੁਕਾਨਾਂ ਨੇ ਮਾਰਕੀਟ ਹੈ ਨਾ, ਉਹਦੀ ਦਿੱਖ ਬਿਲਕੁਲ ਇੱਕੋ ਜਿਹੀ ਹੈ। ਇੱਥੇ ਵੀ ਉਸੇ ਤਰ੍ਹਾਂ ਬੋਰਡ ਸਾਰੀਆਂ ਦੁਕਾਨਾਂ ਦੇ ਇੱਕੋ ਜਿਹੇ ਨੇ, ਦੇਖ ਸਕਦੇ ਹੋ ਨਾ ਉੱਪਰੋਂ ਤੁਸੀਂ, ਮੈਂ ਜ਼ੂਮ ਕੀਤਾ। ਤੇ ਆਹ ਇੱਕ ਬੱਸ ਆ, ਮੇਰੇ ਖਿਆਲ 'ਚ ਸਾਰੇ ਸ਼ਹਿਰ 'ਚ ਚੱਲਦੀ ਆ। ਇਹਦੇ 'ਚ ਟੂਰਿਸਟਾਂ ਨੂੰ ਮੈਨੂੰ ਲੱਗਦਾ ਸਾਰੇ ਸ਼ਹਿਰ 'ਚ ਘੁਮਾਉਂਦੇ ਨੇ, ਜਿੱਥੇ ਤੱਕ ਮੈਨੂੰ ਲੱਗਦਾ, ਕਿਉਂ ਮੈਂ ਖੜੀ ਦੇਖੀ ਸੀ ਇਹ ਉਧਰ ਦੂਸਰੀ ਮਾਰਕੀਟ ਦੇ ਕੋਲੇ।
ਇਹ ਸਾਰੀ ਮਾਰਕੀਟ ਹੈ ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਅਗਲੇ ਵਾਲੇ ਪਾਸੇ ਵੀ ਹਨਾ ਸੂਟਾਂ ਵਾਲੀਆਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ। ਆ ਦੇਖ ਸਕਦੇ ਹੋ ਤੁਸੀਂ ਹਨਾ, ਬਹੁਤ ਸੂਟ ਇੱਥੇ ਬਾਹਰ ਲਾਏ ਹੋਏ ਨੇ। ਸਾਰੀਆਂ ਦੁਕਾਨਾਂ ਦੀ ਇੱਕੋ ਜਿਹੀ ਦਿੱਖ ਇੱਥੇ ਜਿਹੜੀ ਬਣਾਈ ਹੋਈ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਦੁਪੱਟੇ ਹਨਾ, ਫੁਲਕਾਰੀਆਂ ਬਾਹਰ ਲਾਏ ਹੋਏ ਨੇ, ਸੂਟ ਬਾਹਰ ਲਾਏ ਹੋਏ ਨੇ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਸੂਟਾਂ ਵਾਲੀਆਂ। ਆ ਦੇਖੋ ਫੁਲਕਾਰੀਆਂ ਬਾਹਰ ਲਾਈਆਂ ਹੋਈਆਂ ਹਨਾ, ਤੇ ਇਸ ਤਰ੍ਹਾਂ ਹੀ ਬਹੁਤ ਸਾਰਾ ਕੱਪੜਾ ਇੱਥੇ ਜਿਹੜਾ ਡਿਸਪਲੇ ਕੀਤਾ ਹੋਇਆ। ਇਸ ਤਰ੍ਹਾਂ ਦੀ ਇਹ ਸਾਰੀ ਮਾਰਕੀਟ ਹੈ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਕਟੜਾ ਜੈਮਾਲ ਸਿੰਘ ਦੀ ਮਾਰਕੀਟ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।